ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਲਾਲ ਚੰਦ ਲਾਲਾ, ਪੰਜਾਬੀ ਗਾਇਕ, ਲੋਕ ਗਾਇਕ। ਮੈਂ ਬੇਸਿਕਲੀ USA ਤੋਂ, ਅਮਰੀਕਾ ਤੋਂ, ਨਿਊਯਾਰਕ 'ਚ ਰਹਿੰਦਾ ਜੀ। ਮੈਂ ਉੱਥੇ ਕੰਮਕਾਰ ਕਰਨ ਦੇ ਵਿੱਚ ਵਿੱਚ ਕੋਈ ਮੈਨੂੰ ਪ੍ਰੋਬਲਮ ਆ ਗਈ ਸੀ। ਮੇਰਾ ਇਹ ਰਿਸਟ ਜਿਹੜੀ ਗੁੱਟ ਹੈਗਾ ਨਾ, ਇਹ ਬਰੋਕ ਹੋ ਗਿਆ ਸੀ, ਟੁੱਟ ਗਿਆ ਸੀਗਾ ਤੇ ਉੱਥੇ ਬਹੁਤ ਵੱਡੇ ਵੱਡੇ hospitals ਮੈਂ ਦਿਖਾਇਆ, ਕੁਛ ਆਰਾਮ ਨਹੀਂ ਆਇਆ। ਸੋ ਉਸ ਤੋਂ ਬਾਅਦ ਮੈਂ ਜਦੋਂ ਇੱਥੇ ਇੰਡੀਆ ਆਇਆ, ਇੰਡੀਆ ਵਿੱਚ ਪੰਜਾਬ ਪਟਿਆਲੇ ਦਾ ਮੈਂ ਰਹਿਣ ਵਾਲਾ ਹਾਂ। ਉੱਥੇ ਮੈਨੂੰ ਮੇਰੇ ਦੋਸਤ ਮਿਲੇ, ਮੈਡੀਕਲ ਕਾਲਜ ਦੇ ਵਿੱਚ ਜੌਬ ਕਰਦੇ ਨੇ, ਸੰਦੀਪ ਕੁਮਾਰ ਜੀ, ਸੀਨੀਅਰ ਸਹਾਇਕ ਲੱਗੇ ਹੋਏ ਨੇ ਉਹ। ਤੇ ਉਹਨਾਂ ਨੇ ਮੈਨੂੰ ਡਾਕਟਰ ਸਾਹਿਬ ਬਾਰੇ ਦੱਸਿਆ, DR.Sharief ਜੀ ਖਮਾਣੋ ਵਾਲੇ। ਕਹਿੰਦਾ ਉਹਨਾਂ ਕੋਲ ਚੱਲਦੇ ਆ। ਫਿਰ ਮੈਂ ਡਾਕਟਰ ਸ਼ਰੀਫ ਸਾਹਿਬ ਕੋਲੇ ਆਇਆ, ਇਹਨਾਂ ਨੂੰ ਆਪਣਾ ਦੁੱਖ ਦਰਦ ਦੱਸਿਆ ਤੇ ਜਦੋਂ ਇਹਨਾਂ ਨੇ ਦੇਖਿਆ, ਉਸ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਪਹਿਲਾਂ ਮੈਨੂੰ ਸਮਾਨ ਚੱਕਣ ਦੇ ਵਿੱਚ ਹੀ ਪ੍ਰੋਬਲਮ ਆਉਂਦੀ ਸੀਗੀ ਤੇ ਠੰਡ ਦੇ ਵਿੱਚ ਕੁਝ ਜ਼ਿਆਦਾ ਦਰਦ ਕਰਦਾ ਸੀ। ਡਾਕਟਰ ਸਾਹਿਬ ਜਿਹੜੇ ਸ਼ਰੀਫ ਸਾਹਿਬ ਨੇ, ਬਹੁਤ ਅੱਛੇ ਇਨਸਾਨ ਨੇ, ਨੇਕ ਨੀਅਤ ਇਨਸਾਨ ਨੇ, ਲੋਕਾਂ ਨੂੰ ਪਿਆਰ ਕਰਨ ਵਾਲੇ, ਸੰਗਤ ਨੂੰ ਪਿਆਰ ਕਰਨ ਵਾਲੇ ਨੇ। ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵੀ ਡਾਕਟਰ ਸ਼ਰੀਫ ਸਾਹਿਬ ਨੂੰ ਖਮਾਣੋ ਆ ਕੇ ਇੱਕ ਵਾਰੀ ਜ਼ਰੂਰ ਮਿਲੋ ਤੇ ਤੁਸੀਂ ਆਪੇ ਦੇਖ ਲਓਗੇ ਵੀ ਤੁਹਾਡੇ ਨਾਲ ਕੀ ਹੁੰਦਾ, ਤੁਸੀਂ ਠੀਕ ਹੋਵੋਗੇ। ਜਿੰਦਾਬਾਦ, ਖੁਸ਼ ਰਹੋ, ਆਬਾਦ ਰਹੋ। Very good.
ਆਪਾਂ ਗੱਲ ਕਰ ਰਹੇ ਸੀ ਰੀੜ੍ਹ ਦੀ ਹੱਡੀ ਦੇ ਬਾਰੇ। ਜਿਵੇਂ ਆਪਾਂ L4, L1, L2, L3, L4, L5, ਠੀਕ ਹੈ ਜੀ। ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ, ਇਹ ਇੱਕ Bone ਹੈ, ਇਹਨੂੰ ਮਣਕਾ ਕਹਿੰਦੇ ਆਪਾਂ। ਜਿਹੜੀ ਇਹਦੇ ਵਿੱਚ ਚੱਲਦੀ ਹੈ, ਇਹਨੂੰ ਅਸੀਂ ਡਿਸਕ ਕਹਿੰਦੇ ਹਾਂ, ਠੀਕ ਹੈ। ਜਿਵੇਂ ਆਹ ਆ ਗਏ, ਇਹਦੇ ਵਿੱਚ ਚੱਲਦੀ ਹੈ ਨੀਲੇ ਰੰਗ ਦੀ, ਇਹਨੂੰ ਇਹ Bone ਹੈਗਾ, ਇਹ ਮਣਕਾ ਕਹਿੰਦੇ ਆ। ਇਹਦੇ ਵਿੱਚ ਚੱਲਦੇ ਨੂੰ ਡਿਸਕ ਕਹਿੰਦੇ ਆ। ਕੀ ਹੁੰਦਾ ਜਦੋਂ ਨਾ, ਕਈ ਵਾਰ ਕੀ ਹੁੰਦਾ ਹੈ, ਉੱਚੇ ਨੀਵੇਂ ਪੈਰ ਗਿਰ ਗਿਆ ਜਾਂ ਮਤਲਬ ਵੀ ਛਿੱਕ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਜਿਹੜੇ ਸਪੇਸ ਹੈ ਇਹ ਘਟ ਜਾਂਦੀ ਹੈ। ਗਿਰਨ ਨਾਲ ਵੀ, ਮਤਲਬ ਜ਼ਿਆਦਾਤਰ ਗਿਰਨ ਨਾਲ ਜਾਂ ਉੱਚੇ ਨੀਵੇਂ ਪੈਰ ਗਿਰਨ ਨਾਲ ਜਾਂ ਡਿਸਕ ਦੇ ਉੱਤੇ ਪ੍ਰੈਸ਼ਰ ਵੱਧ ਜਾਂਦਾ ਹੈ, ਇਹ ਸਲਿੱਪ ਹੋ ਜਾਂਦਾ, ਡਿਸਕ ਸਲਿੱਪ ਕਹਿ ਦਿੰਦੇ ਆ। ਜਿਹੜੀ ਕਿ ਡਿਸਕ ਆਹ ਦਿਖਾ ਦਿੱਤੀ ਹੈ ਕੱਢ ਕੇ, ਇਹਦੇ ਕਾਲਰ ਹੈਗੇ ਨੇ, ਠੀਕ ਹੈ ਜੀ। ਇਹ ਕੀ ਹੁੰਦਾ, ਜਦੋਂ ਮਤਲਬ ਵੀ ਇਹ ਕਾਲਰ ਜਦੋਂ ਮਣਕਾ ਸਲਿੱਪ ਹੁੰਦਾ ਹੈਗਾ, ਤਾਂ ਜਿਹੜਾ ਕਾਲਰ ਹੈਗਾ ਇਹ ਜਾ ਕੇ ਮਸਲ ਦੇ ਉੱਪਰ ਟਿਕ ਜਾਂਦਾ। ਮਸਲ ਦੇ ਉੱਪਰ ਟਿਕਣ ਨਾਲ ਉਹੀ ਲੱਤ ਸਾਈਡ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ। ਐਦਾਂ ਹੀ ਬਾਂਹ ਦੇ ਵਿੱਚ ਹੁੰਦਾ ਹੈ, ਐਦਾਂ ਹੀ ਲੱਤ ਦੇ ਵਿੱਚ ਹੁੰਦਾ ਹੈ। ਇਹਦੇ ਨਾਲ ਲੱਤ ਬਾਂਹ ਦੇ ਵਿੱਚ ਆਉਣ ਨਾਲ ਉਂਗਲਾਂ, ਫਿੰਗਰ ਸੁੰਨ ਹੋ ਜਾਂਦੀਆਂ ਨੇ। ਇਸ ਤਰ੍ਹਾਂ ਹੀ ਲੱਤ ਦੇ ਵਿੱਚ ਦਰਦ ਆਉਣ ਨਾਲ ਲੱਤ ਬਿਲਕੁਲ ਦਰਦ ਭਰ ਜਾਂਦੀ ਹੈ, ਲੱਤ ਸੁੰਨ ਹੋ ਜਾਂਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਜਿਹਦੀ ਬਦੌਲਤ ਮਤਲਬ ਵੀ ਬੰਦਾ ਤੁਰ ਨਹੀਂ ਪਾਉਂਦਾ, ਟੇਢਾ ਹੋ ਜਾਂਦਾ ਬੰਦਾ। ਟੇਢੇ ਹੋਣ ਦੀ ਬਦੌਲਤ ਮਤਲਬ ਵੀ ਉਹ ਸਿੱਧਾ ਤੁਰ ਨਹੀਂ ਪਾਉਂਦਾ, ਲੈਟਰਿਨ ਬਾਥਰੂਮ ਤੋਂ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ, ਅਸੀਂ ਬਗੈਰ ਮੈਡੀਸਨ ਤੋਂ ਟ੍ਰੀਟਮੈਂਟ ਕਰਦੇ ਹਾਂ। ਨਾ ਅਸੀਂ ਕੋਈ ਮੈਡੀਸਨ ਦਿੰਦੇ ਹਾਂ, ਨਾ ਕੋਈ ਟੇਬਲੇਟ ਵਗੈਰਾ ਕੋਈ ਖਾਂਦਾ ਵੀ ਆ ਤਾਂ ਅਸੀਂ ਬੰਦ ਕਰ ਦੇਣੀ ਹੈਗੀ ਹੈ। ਮੈਡੀਸਨ ਫ੍ਰੀ ਇਲਾਜ ਹੈ ਸਾਡਾ, ਨੈਚੁਰਲ ਇਲਾਜ ਹੈਗਾ, ਠੀਕ ਹੈ ਜੀ।